ਅੱਜ ਦਾ ਇਹ ਫੰਕਸ਼ਨ ਹੈ ਜਿਹੜਾ ਤੁਹਾਨੂੰ ਮਿਲ ਕੇ ਖੁਸ਼ੀ ਜ਼ਰੂਰ ਹੋਈ ਹੈ ਪਰ ਜਿਸ ਮਕਸਦ ਦੇ ਲਈ ਅੱਜ ਮਿਲੇ ਆ ਕਿ ਜੋ ਪ੍ਰਮਾਤਮਾ ਨੇ ਇੱਕ ਮਾਰ ਪਾਈ ਹੜਾਂ ਦੀ ਅੱਜ ਉਹਦੇ ਮੁਆਵਜ਼ਾ ਦੇਣ ਦੇ ਰੂਪ ਦੇ ਵਿੱਚ ਮਿਲੇ ਆ ਜਿੰਨੀਆਂ ਵੱਡੀਆਂ ਮਾਰਾਂ ਪਈਆਂ ਨੇ ਕੱਲੇ ਪੈਸੇ ਪੱਖੋਂ ਨਹੀਂ ਜੋ ਤੁਸੀਂ ਆਪਦੇ ਪੁੱਤਾਂ ਵਾਂਗੂ ਫਸਲਾਂ ਨੂੰ ਪਾਲਦੇ ਹੋ ਤੇ ਫੇਰ ਜੇ ਉਹਦੇ ਕੁਦਰਤ ਦੀ ਮਾਰ ਪੈ ਜੇ ਜੋਰ ਚਾਹੀ ਕਿਸੇ ਦਾ ਨਹੀਂ ਚੱਲਦਾ ਪਰ ਜਿਵੇਂ ਕਹਦੇ ਨੇ ਕਿ ਤੇਰਾ ਬਾਣਾ ਮੀਠਾ ਲਾਗੇ ਜਦੋਂ ਬੱਚਿਆਂ ਵਾਂਗੂ ਪਾਲੀਆਂ ਹੋਈਆਂ ਫਸਲਾਂ ਦਾ ਨੁਕਸਾਨ ਕੁਦਰਤ ਕਰ ਦੇ ਤੇ ਉਹ ਨੁਕਸਾਨ ਕੋਈ ਚੈੱਕ ਨਾਲ ਚਾਹੇ ਪੂਰਾ ਨਹੀਂ ਕੀਤਾ ਜਾ ਸਕਦਾ ਪਰ ਮੈਂ ਕਿਉਂਕਿ ਤੁਹਾਡੀ ਮਿਹਨਤ ਬੜ ਮੁੱਲੀ ਹੈ ਅਲਮੁੱਲੀ ਹੈ ਤੁਹਾਡੀ ਮਿਹਨਤ ਜੋ ਤੁਸੀਂ ਕਰਦੇ ਹੋ ਫਸਲਾਂ ਨੂੰ ਪਾਲਣ ਦੇ ਲਈ ਪਰ ਜਦੋਂ ਜੋਰ ਨਹੀਂ ਚੱਲਦਾ ਤੇ ਫੇਰ ਸਰਕਾਰਾਂ ਦਾ ਫਰਜ਼ ਬਣ ਜਾਂਦਾ ਹੈ ਕਿ ਚਾਹੇ ਆਫਤਾਂ ਦੇ ਉੱਪਰ ਜ਼ੋਰ ਕਿਸੇ ਦਾ ਨਹੀਂ ਪਰ ਜਦੋਂ ਲੋਕਾਂ ਨੂੰ ਲੋਡ ਪਵੇ ਪਰ ਖਾਸ ਤੌਰ ਤੇ ਅੰਨਦਾਤਾ ਨੂੰ ਔਰ ਉਹਨਾਂ ਲੋਕਾਂ ਨੂੰ ਜਿਹੜੇ ਦਸਾਂ ਨੌਂ ਦੀ ਕਿਰਤਕਮਾਈ ਕਰਕੇ ਮਸ਼ੱਕਤ ਕਰਕੇ ਮਿਹਨਤ ਕਰਕੇ ਆਪਦਾ ਘਰ-ਬਾਰ ਪਾਲਦੇ ਨੇ ਸਟੇਟਾਂ ਚਲਾਉਂਦੇ ਨੇ ਤੇ ਸਰਕਾਰ ਦਾ ਫਰਜ਼ ਬਣ ਜਾਂਦਾ ਹੈ ਕਿ ਉਹਨਾਂ ਦੇ ਨਾਲ ਪਹਿਲੇ ਕਦਮ ਤੇ ਹੀ ਉਹਨਾਂ ਦੇ ਨਾਲ ਮੂਹਰੇ ਹੋ ਕੇ ਖੜੇ ਪਿਛਲੇ ਸਮਿਆਂ ਦੇ ਵਿੱਚ ਵੀ ਹੱਡ ਬਹੁਤ ਆਏ ਪਰ ਇੰਨੀ ਵੱਡੀ ਗਿਣਤੀ ਦੇ ਵਿੱਚ ਤਦਾਦ ਦੇ ਵਿੱਚ ਕਿ ਹੁਣ ਤੱਕ ਆਪਾਂ 88 ਦੇ ਹੜ੍ਹਾਂ ਨੂੰ ਯਾਦ ਕਰਦੇ ਹੁੰਦੇ ਸੀਗੇ ਇਸ ਵਾਰ ਦੇ ਹੜ੍ਹਾਂ ਨੇ ਉਹ ਵੀ ਛੋਟੇ ਕਰ ਦਿੱਤੇ 88 ਵਾਲੇ ਹੜ੍ਹ ਉਹਨਾਂ ਨੂੰ ਵੀ ਬੋਣੇ ਕਰਕੇ ਰੱਖ ਦਿੱਤਾ ਇੰਨੀ ਵੱਡੀ ਪੱਧਰ ਤੇ ਉੱਪਰ ਕੁਦਰਤ ਦੀ ਮਾਰ ਪਈ ਔਰ ਚਾਹੇ ਆਪਣੇ ਵਾਲੇ ਪਾਸਾ ਫਿਰ ਵੀ ਬਚ ਗਿਆ ਉਧਰਲੇ ਇਲਾਕੇ ਜਦੋਂ ਤੁਸੀਂ ਮਾਝੇ ਦੇ ਔਰ ਦੁਆਬੇ ਦੇ ਕੁਝ ਏਰੀਏ ਜੇ ਆਪਾਂ ਉਧਰੋਂ ਸ਼ੁਰੂ ਕਰ ਲਈਏ ਗੁਰਦਾਸਪੁਰ ਪਠਾਨਕੋਟ ਅੰਮ੍ਰਿਤਸਰ ਤਰਨਤਾਰਨ ਕਪੂਰਥਲਾ ਫਿਰੋਜ਼ਪੁਰ ਫਾਜ਼ਿਲਕਾ ਉਹਨਾਂ ਇਲਾਕਿਆਂ ਦੇ ਵਿੱਚ ਜਦੋਂ ਹੜ੍ਹ ਆਏ ਹੋਏ ਸੀਗੇ ਉਦੋਂ ਜਾ ਕੇ ਦੇਖਿਆ ਕਿਵੇਂ 12 12 14 14 ਫੁੱਟ ਤੱਕ ਰਾਵੀ ਦੇ ਕੰਢੇ ਬਸੇ ਹੋਏ ਘਰਾਂ ਦੇ ਜਾਂ ਬਿਆਸ ਦੇ ਆਸ-ਪਾਸੇ ਵਾਲੇ ਘਰਾਂ ਦੇ 10-12-12 ਫੁੱਟ ਤੱਕ ਘਰਾਂ ਦੇ ਪਾਣੀ ਚੜ ਗਏ ਸੀਗੇ ਕਿਸੇ ਸਮੇ ਤਾਂ ਅਸੀਂ ਇੱਕ ਮੈਂ ਪਿੰਡ ਦੇ ਵਿੱਚ ਗਿਆ ਸਤਲੁਜ ਔਰ ਬਿਆਸ ਉੱਥੇ ਹਰੀਕੇ ਪਤਨ ਮਰੜ ਪਿੰਡ ਪੈਂਦਾ ਇੱਕ ਕਿਸਾਨ ਵੀਰ ਦੀਆਂ ਪੰਜ ਕਨਾਲਾਂ ਸੀਗੀਆਂ ਕਿਉਂਕਿ ਦਰਿਆ ਦੇ ਨਾਲ ਸੀ ਤੇ ਦਰਿਆ ਦਾ ਤੇ ਉਹਦੇ ਉਸ ਪਿੰਡ ਦਾ ਉਹਦੇ ਉਹਦੀ ਜ਼ਮੀਨ ਦਾ ਵਿੱਚੇ ਘਰ ਸੀਗਾ ਤੇ ਉੱਥੇ ਉਹਦਾ ਤਕਰੀਬਨ 30-40 ਫੁੱਟ ਦਾ ਫਰਕ ਸੀਗਾ ਰੇ ਰਾਤ ਰਤ ਜਦੋਂ ਪਾਣੀ ਵਧਿਆ ਖੋਰਾ ਲੱਗਿਆ ਤੇ ਪੰਜ ਦੀਆਂ ਪੰਜ ਕਨਾਲਾਂ ਨੇ ਜਿਹੜੀਆਂ ਉਹ ਦਰਿਆ ਦੇ ਵਿੱਚ ਮਿਲ ਗਏ ਦਰਿਆ ਹਜ਼ਮ ਕਰ ਗਏ ਉਹਨਾਂ ਪੰਜਾਂ ਕਨਾਲਾਂ ਨੂੰ ਹੁਣ ਇਹੋ ਜੇ ਇਹ ਦਰਦ ਇਹੋ ਜ ਹੈ ਕਿ ਜਿੰਨੇ ਮਰਜ਼ੀ ਕੰਪਨਸੇਸ਼ਨ ਦੇ ਲੋ ਤੁਸੀਂ ਇਹ ਦਰਦ ਕਦੇ ਪੂਰੇ ਨਹੀਂ ਹੋ ਸਕਦੇ ਘੱਟੇ ਕਦੇ ਪੂਰੇ ਨਹੀਂ ਹੋ ਸਕਦੇ ਪਰ ਫਿਰ ਵੀ ਲੱਗੇ ਹੋਇਆ ਉਸ ਦਿਨ ਤੋਂ ਪਹਿਲੇ ਦਿਨ ਤੋਂ ਹਜੇ 23 24 ਨੂੰ ਬਰਸਾਤਾਂ ਨੇ ਜ਼ੋਰ ਫੜਿਆ ਤੇ 19 20 ਤਰੀਕ ਤੋਂ ਹੀ 4 ਦਿਨ ਪਹਿਲਾਂ ਤੋਂ ਹੀ ਜਦੋਂ ਹਲਕਾ ਹਲਕਾ ਉਧਰਲੇ ਪਾਸੇ ਸ਼ੁਰੂ ਹੋਇਆ ਤੇ ਇਹ ਇਹ ਜ਼ਿਲ੍ਹੇ ਜਿਹੜੇ ਕਿ ਜਿਨ੍ਹਾਂ ਆਲੇ ਪਾਸੇ ਹੜ੍ਹ ਨਹੀਂ ਸੀਗੇ ਜਮੀਨ ਨਹੀਂ ਸੀਗੇ ਇਹਨਾਂ ਜ਼ਿਲ੍ਹਿਆਂ ਨੂੰ ਉਹਨਾਂ ਦੇ ਨਾਲ ਇਕੱਲੇ ਮੁੱਖ ਮੰਤਰੀ ਸਾਹਿਬ ਨੇ ਸਾਰੇ ਮੰਤਰੀ ਸਾਰੇ ਐਮ ਐਲ ਏ ਪੂਰੇ ਪੰਜਾਬ ਦੇ ਵਿੱਚੋਂ ਸਾਰੀ ਦੀ ਸਾਰੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਇਸ ਤਰੀਕੇ ਦੇ ਨਾਲ ਸਾਰੇ ਲੋਕਾਂ ਨੇ ਸਾਰੇ ਜਥੇਬੰਦੀਆਂ ਨੇ ਸਾਰੀਆਂ ਐਨ ਜੀ ਯੂਜ਼ ਨੇ ਜਿਸ ਤਰੀਕੇ ਦੇ ਨਾਲ ਇਸ ਵਾਰੀ ਉਹਨਾਂ ਲੋਕਾਂ ਦਾ ਸਾਥ ਦਿੱਤਾ ਆਪਾਂ ਦਾ ਇਹ ਜੀ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਆਪਾਂ ਨੇ ਤਾਂ ਇਸ ਪਾਸੇ ਬਹੁਤ ਵੱਡੀ ਬਚਤ ਰਹੀਗੀ ਪਰ ਵੱਡੀ ਤਰਾਸ ਦੀ ਜਿਹੜੀ ਉਸ ਪਾਸੇ ਵੱਲ ਹੋਈ ਹੈ ਪਰ ਫਿਰ ਵੀ ਅਸੀਂ ਇਹ ਲੋਕਾਂ ਨੇ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਪਹਿਲੇ ਦਿਨ ਤੋਂ ਔਨ ਗਰਾਉਂਡ ਰਹੇ ਨੇ ਤੇ ਇਹ ਇਹ ਕੋਈ ਚਾਹੇ ਕੋਈ ਖੁਸ਼ੀ ਦੀ ਗੱਲ ਨਹੀਂ ਹੈ ਜੋ ਮੈਂ ਦੱਸਣ ਜਾ ਰਿਹਾ ਪਰ ਆਪਦੀ ਜ਼ਿੰਮੇਵਾਰੀ ਦਾ ਅਹਿਸਾਸ ਸੀ ਸਾਨੂੰ ਕਿ ਜਦੋਂ ਬੰਦੇ ਤੇ ਸਭ ਤੋਂ ਵੱਧ ਮਾਰ ਪੈਂਦੀ ਹੈ ਜਦੋਂ ਬੰਦਾ ਭੁੱਖਾ ਹੈ ਉਹਦੀ ਰੋਟੀ ਮਿਲੇ ਤਾਂ ਉਹਦਾ ਮੁੱਲ ਹੈ ਉਹ ਤੋਂ ਮਗਰੋਂ ਜਦੋਂ ਬੰਦੇ ਨੇ ਆਸੇ-ਪਾਸੇ ਹੋ ਕੇ ਢਿੱਡ ਭਰ ਲਿਆ ਆਪਦਾ ਉਹ ਤੋਂ ਮਗਰੋਂ ਸਭੇ ਪਹਿਲਾਂ ਕੀ ਹੁੰਦਾ ਸੀਗਾ ਸਾਲਾਂ ਬਧੀ ਨਿਕਲ ਜਾਂਦੇ ਸੀਗੇ ਕਿ ਜੀ ਮੁਆਵਜ਼ਾ ਨਹੀਂ ਮਿਲਿਆ ਹੈਗਾ ਖਰਾਬੇ ਦਾ ਤੇ ਇਹ ਪਹਿਲੀ ਵਾਰੀ ਹੋਇਆ ਕਿ ਹਜੇ ਚੱਲ ਰਿਹਾ ਸੀਗਾ ਹੜਾਂ ਦਾ ਦੌਰ ਕਿ ਜਿੰਨਾਂ ਜਿੰਨਾਂ ਲੋਕਾਂ ਦੀ ਜਾਨਾਂ ਗਈਆਂ ਕਿਉਂਕਿ ਜ਼ਮੀਨਾਂ ਦਾ ਘਰਾਂ ਦਾ ਬਾਕੀਆਂ ਦਾ ਤਾਂ ਜਦੋਂ ਗਰਦੌਰੀ ਹੋਊਗੀ ਅਸੈਸਮੈਂਟ ਹੋਊਗੀ ਫੇਰ ਹੀ ਕੰਮ ਚੱਲੂਗਾ ਜਿਨ੍ਹਾਂ ਲੋਕਾਂ ਦੀ ਜਿਵੇਂ ਜਿਵੇਂ ਜਾਂਦੀਆਂ ਗਈਆਂ तकरीबन 60 ਦੇ ਕਰੀਬ ਤੇ ਉਹਨਾਂ ਦਿਨਾਂ ਦੇ ਦੌਰਾਨੀ ਉਹਨਾਂ ਘਰਾਂ ਦੇ ਵਿੱਚ ਜੋ ਸਰਕਾਰ ਵੱਲੋਂ ਜ਼ਿੰਮੇਵਾਰੀ ਬਣਦੀ ਸੀ ਮੁਆਵਜ਼ਾ ਉਹ ਉਹਨਾਂ ਘਰਾਂ ਦੇ ਵਿੱਚ ਨਾਲ ਦੀ ਨਾਲ ਪਹੁੰਚਦਾ ਕਰ ਦਿੱਤਾ ਤੇ ਆ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸਾਰੇ ਦਾ ਸਾਰਾ ਪੰਜਾਬ ਹੈ ਚਾਹੇ ਕਿਸੇ ਦਾ ਲੱਖ ਦਾ ਨੁਕਸਾਨ ਹੋਇਆ ਚਾਹੇ ਕੱਖ ਦਾ ਨੁਕਸਾਨ ਹੋਇਆ ਜੋ ਹੋਇਆ ਸਰਕਾਰ ਨੇ ਉਹਨਾਂ ਘਰਾਂ ਤੱਕ ਉਹਨਾਂ ਪਰਿਵਾਰਾਂ ਤੱਕ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਮੁਆਵਜ਼ਾ ਜਿਹੜਾ ਉਹ ਪਹੁੰਚਾ ਦੇਣਾ ਤੇ ਉਸੇ ਲੜੀ ਦੇ ਵਿੱਚ ਅੱਜ ਆਪਣੇ ਬਰੂਡ ਦੇ ਤਕਰੀਬਨ 30 ਪਰਿਵਾਰ ਨੇ ਤਕਰੀਬਨ 47 ਲੱਖ ਰੁਪਏ ਜਿਹੜਾ ਉਹ ਵੰਡਣ ਜਾ ਰਹੇ ਆ ਸੋ ਇਸ ਚੀਜ਼ ਨੂੰ ਹੁਣ ਅਸੀਂ ਜੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਇਸ ਕੰਮ ਦੇ ਉੱਪਰ ਮੇਰੇ ਸਾਥੀ ਮੇਰੇ ਵੀਰੋ ਰਾਜਨੀਤੀ ਵੀ ਬਹੁਤ ਹੋਈ ਆ ਕੇਂਦਰ ਸਰਕਾਰ ਦੇ ਚਾਹੇ ਮੈਂ ਕੋਈ ਸਿਆਸੀ ਗੱਲ ਇਸ ਸਮੇਂ ਨਹੀਂ ਕਰਨੀ ਚਾਹੁੰਦਾ ਪਰ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਿਹੜਾ ਵਿਅਕਤੀ ਕਿਹੜੀ ਸਰਕਾਰ ਕਿਹੜੀ ਪਾਰਟੀ ਰਾਜਨੀਤੀ ਕਰ ਰਹੀ ਹੈ ਕਿਹੜੀ ਸਹੀ ਮਾਨੇ ਸੱਚੇ ਦਿਲੋਂ ਦੇ ਲੋਕਾਂ ਦੇ ਨਾਲ ਖੜੀ ਹੈ ਆ ਪਿਛਲੇ ਦਿਨਾਂ ਦੇ ਵਿੱਚ ਤਕਰੀਬਨ 30 32 ਕੇਂਦਰ ਦੇ ਵਜ਼ੀਰ ਨੇ ਜਿਹੜੇ ਉਹਨਾਂ ਦੇ ਬੀਜੇਪੀ ਵਾਲਾ ਨੇ ਉਹ ਆ ਕੇ ਗਏ ਆਉਂਦੇ ਸੀ ਤੇ ਇਥੋਂ ਕੱਲੀਆਂ ਗੱਲਾਂ ਕਰਕੇ ਬਿਆਨਬਾਜ਼ੀ ਕਰਕੇ ਪੰਜਾਬ ਤੇ ਪੰਜਾਬੀਆਂ ਨੂੰ ਤੇ ਕਿਸਾਨਾਂ ਨੂੰ ਭੰਡ ਕੇ ਮੁੜ ਜਾਂਦੇ ਸੀਗੇ ਇਥੇ ਫੋਟੋ ਖਾ ਕੇ ਮੁੜ ਜਾਂਦੇ ਸੀਗੇ ਪ੍ਰਧਾਨ ਮੰਤਰੀ ਸਾਹਿਬ ਵੀ ਆਏ ਆ ਕੇ ਇਹ ਜਦੋਂ ਦਿੱਲੀ ਵਾਪਸ ਗਏ ਕਹਿੰਦੇ ਜੀ 1600 ਕਰੋੜ ਦਾ ਪੈਕੇਜ ਦੇਤਾ ਹੁਣ ਤੁਸੀਂ ਯਕੀਨ ਕਰੋਗੇ ਕਿ 1600 ਕਰੋੜ ਦੇ ਵਿੱਚੋਂ 805 ਕਰੋੜ ਰੁਪਇਆ ਤਾਂ ਮੇਰੇ ਵੀਰੋ ਉਹੀ ਹੈ ਕਿ ਜਿਹੜਾ ਹੜ ਆਉਂਦੇ ਨਾ ਆਉਂਦੇ ਨੁਕਸਾਨ ਹੁੰਦਾ ਨਾ ਹੁੰਦਾ ਉਹਦੇ ਵਿੱਚ ਐਸਡੀਆਰਐਫ ਦਾ ਜਿਹੜਾ ਪੈਸਾ ਹੈ ਉਹ ਵੀ ਵਿੱਚ ਹੀ ਪਾਤਾ ਉਹ ਜਿਹੜਾ ਇੰਦਰਾ ਜਿਹੜੋ ਜੋ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਪੈਸਾ ਜਿਹੜਾ ਹੜ ਨਾ ਆਉਣ ਦੀ ਸੂਰਤ ਦੇ ਵਿੱਚ ਵੀ ਆਣਾ ਸੀਗਾ ਉਹ ਵੀ ਵਿੱਚ ਹੀ ਗਿਣਤਾ 170 ਕਰੋੜ ਰੁਪਏ ਜਿਹੜੇ ਨੈਸ਼ਨਲ ਹਾਈਵੇ ਦੇ ਪਹਿਲਾਂ ਦੀ ਸੈਕਸ਼ਨ ਹੋਏ ਪਈ ਸੀ ਚਾਰ ਮਹੀਨਿਆਂ ਦੇ ਉਹ ਵੀ ਵਿੱਚੇ ਗਿਣਤੇ ਤੇ ਆ ਕੇ ਗੱਲਾਂ ਇਹ ਵੱਡੀਆਂ ਵੱਡੀਆਂ ਕਰ ਜਾਂਦੇ ਨੇ ਤੇ ਇਹ ਏਸੇ ਗੱਲ ਦੀ ਲੜਾਈ ਹੈ ਜਿਹੜੀ ਉਹ ਸਾਡੀ ਉਹਨਾਂ ਨਾਲ ਚੱਲ ਰਹੀ ਹੈ ਕਿ ਤੁਸੀਂ ਪੰਜਾਬ ਉਹ ਸੂਬਾ ਹੈ ਉਹ ਕਿਸਾਨ ਹੈ ਪੰਜਾਬ ਦਾ ਜਿਵੇਂ ਜਦੋਂ ਦੇਸ਼ ਭੁਖਾ ਮਰਦਾ ਸੀਗਾ ਉਹ ਸਮੇਂ ਸਾਰੇ ਮੁਲਕ ਦਾ ਢਿੱਡ ਜਿਹੜਾ ਉਹ ਭਰਿਆ ਦੇਸ਼ ਦੀ ਹਰ ਲੜਾਈਏ ਜਿਹੜੀ ਉਹ ਪੰਜਾਬ ਨੇ ਅੱਗੇ ਹੋ ਕੇ ਲੜੀ ਹੈ ਤੇ ਜਦੋਂ ਪੰਜਾਬ ਦੀ ਬਾਹ ਫੜਨ ਦੀ ਵਾਰੀ ਆਉਂਦੀ ਹੈ ਉਦੋਂ ਕੇਂਦਰ ਸਰਕਾਰਾਂ ਚਾਹੇ ਜਿਹਦੀ ਮਰਜ਼ੀ ਪਿਛਲੇ ਸਮੇਂ ਚ ਰਹੀਆਂ ਨੇ ਤੇ ਚਾਹੇ ਅੱਜ ਨੇ ਉਹ ਪਿੱਠ ਦਿਖਾ ਜਾਂਦੀਆਂ ਨੇ ਇਹ ਆਪ ਦੇ ਵੱਲੋਂ ਅਸੀਂ ਪਹਿਲੀ ਵਾਰੀ ਮੁਲਕ ਦੇ ਵਿੱਚ ਹੋ ਰਿਹਾ ਹੈ ਜੇ ਆਪਣੇ ਕਿਤੇ ਕੋਈ ਹੋਰ ਸਟੇਟਾਂ ਦੇ ਵਿੱਚ ਰਿਸ਼ਤੇਦਾਰ ਹੋਣ ਪਤਾ ਕਰਿਓ ਇਹ ਪਹਿਲੀ ਵਾਰੀ ਹੋ ਰਿਹਾ ਹੈ ਕਿ 20000 ਰੁਪਏ ਜਿਹੜਾ ਉਹ ਮੈਂ ਫੇਰ ਦੁਬਾਰਾ ਕਹਣਾ ਕਿ ਚਾਹੇ ਨੁਕਸਾਨ ਬਹੁਤ ਵੱਡੇ ਨੇ ਪਰ ਅੱਜ ਤੱਕ ਕਿਸੇ ਵੀ ਫਸਲ ਦੇ ਖਰਾਬੇ ਦਾ 20000 ਰੁਪਏ ਜਿਹੜਾ ਜਿਹੜਾ ਕਿ ਦੇਣ ਜਾ ਰਹੀ ਹੈ ਸਰਕਾਰ ਇਹ ਹੁਣ ਤੱਕ ਦੀ ਸਭ ਤੋਂ ਵੱਧ ਰਕਮ ਹੈ ਨਹੀਂ ਅਗਲੇ ਪਿਛਲੇ ਸਮੇਂ ਦੇ ਵਿੱਚ ਤਾਂ ਕਿਤੇ 20 ਰੁਪਏ ਦੇ ਚੈੱਕ 50 ਰੁਪਏ ਦੇ ਚੈੱਕ ਆਂ ਛੋਟੇ ਛੋਟੇ ਜਿਹੜੇ ਲੋਕਾਂ ਦੇ ਜ਼ਖਮਾਂ ਤੇ ਨੂਰ ਲਾਉਣ ਵਾਲਾ ਕੰਮ ਹੈ ਜਿਹੜਾ ਉਹ ਕਰ ਜਾਂਦੇ ਸੀਗੇ ਸੋ ਤੁਹਾਡਾ ਸਾਰਿਆਂ ਦਾ ਇਹੀ ਗੱਲ ਤੁਹਾਨੂੰ ਕਹਿਣਾ ਆ ਕਿ ਇਹ ਨੁਕਸਾਨ ਬਿਸ਼ੱਕ ਬਹੁਤ ਵੱਡੇ ਹੋਏ ਨੇ ਪਰ ਸਰਕਾਰ ਵੱਲੋਂ ਆਪਦੀ ਜ਼ਿੰਮੇਵਾਰੀ ਤੇ ਇਸ ਦੀ ਗੰਭੀਰਤਾ ਨੂੰ ਸਮਝਦੇ ਹੋਏ ਇਹ ਜਿਹੜਾ ਮੁਆਵਜ਼ਾ ਦੇਣਾ ਜਿਹੜਾ ਉਹ ਸ਼ੁਰੂ ਕੀਤਾ ਗਿਆ ਪਰਸੋਂ ਸਿੰਘ ਸਾਹਿਬ ਵੱਲੋਂ ਸਾਰੇ ਦਾ ਸਾਰੇ ਪੰਜਾਬ ਦੇ ਵਿੱਚ ਇਹ ਅਸੀਂ ਪੂਰਾ ਕਰ ਦਾਂਗੇ ਔਰ ਇਸ ਤੋਂ ਇਲਾਵਾ ਵੀ ਮੈਂ ਇਹੀ ਕਹੂੰਗਾ ਤੁਹਾਨੂੰ ਕਿ ਇਹ ਸਰਕਾਰ ਅਸੀਂ ਤੁਹਾਡੇ ਬਿਨਾ ਕੁਝ ਨਹੀਂ ਹੈਗੇ ਇਹ ਸਰਕਾਰ ਤੁਹਾਡੀ ਹੈਂ ਤੁਹਾਡੀ ਸੀਰ ਤੁਹਾਡੀ ਰਹੂਗੀ ਇਸ ਤੋਂ ਇਲਾਵਾ ਵੀ ਜੋ ਵੀ ਕੋਈ ਸਾਡੇ ਲਈ ਹੁਕਮ ਹੋਵੇ ਤੁਸੀਂ ਨੀਨਾ ਭੈਣ ਜੀ ਹੋਣਾ ਨੂੰ ਡੀਸੀ ਮੈਡਮ ਹੋਣਾ ਨੂੰ ਤੁਸੀਂ ਦੱਸੋ ਅਸੀਂ ਤੁਹਾਡੇ ਨਾਲ ਹਰ ਦੁੱਖ ਸੁੱਖ ਦੀ ਘੜੀ ਦੇ ਵਿੱਚ ਤੁਹਾਨੂੰ ਨਿੱਜੀ ਤੌਰ ਤੇ ਵੀਰ ਸਰਕਾਰੀ ਤੌਰ ਤੇ ਵੀ ਇਸ ਤੋਂ ਉੱਪਰ ਨਾਲ ਖੜਾ ਮਿਲਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਸਿਰ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਇਹ ਸਨ ਸੂਬਾ ਪ੍ਰਧਾਨ ਸ੍ਰੀ ਅਨੁਰੂੜਾ ਜੀ ਇਨਾਂ ਨੇ ਆਪਣੇ ਬੜਮੁੱਲੇ ਵਿਚਾਰ ਤੁਹਾਡਾਂ ਨਾਲ ਸਾਂਝੇ ਕੀਤੇ। ਇਹਨਾਂ ਦਾ ਬਹੁਤ-ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਕਿਸਾਨ ਭੈਣਾਂ ਨੂੰ ਜਿਨ੍ਹਾਂ ਦੇ ਫਸਲਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਨੂੰ ਮੁਆਵਜ਼ੇ ਦੇ ਚੈੱਕ ਦੇਣੇ ਆ। ਮੈਂ ਪਿੰਡ ਦਾ ਨਾਂ ਬੋਲਦਾ ਤੇ ਨਾਂ ਨਾ ਬੋਲੂੰਗਾ। ਕਿਰਪਾ ਕਰਕੇ ਉਹ ਸ੍ਰੀ ਅਮਨੂ ਰੋੜਾ ਜੀ ਪਹਿਨੀਨਾ ਮਿੱਤਲ ਜੀ ਤੋਂ ਆਪਣੇ ਚੈੱਕ ਲੈਣ। ਸੈਂਕਸ਼ਨ ਲੈ ਕੇ। ਸੈਂਕਸ਼ਨ ਲੈ ਕੇ ਲੈਣ। ਸਭ ਤੋਂ ਪਹਿਲਾਂ ਰਾਮਪੁਰਾ ਕਲਾ ਤੋਂ ਲਾਲ ਸਿੰਘ ਜੀ ਦੂਜੇ ਵੀਰ ਆਪਣੇ ਕਿਸਾਨ ਭਰਾ ਮੁਖਤਿਆਰ ਸਿੰਘ ਜੀ ਕੋਤਵਾਰ ਸੁੱਚਾ ਸਿੰਘ ਜੀ ਠੀਕ ਠੀਕ ਹੈ ਜੀ ਰਾਮਪੁਰਾ ਰਾਮਪੁਰ ਕਲਾ ਤੋਂ ਸਾਰੇ ਕਿਸਾਨ ਭਰਾਵਾਂ ਦਾ ਨਾਮ ਲੈ ਰਿਹਾ ਉਹ ਕਿਰਪਾ ਕਰਕੇ ਸਾਰੇ ਹੀ ਸਟੇਜ ਤੇ ਆ ਜਾਣ ਮੁਖਤਿਆਰ ਸਿੰਘ ਜੀ ਸੁੱਚਾ ਸਿੰਘ ਜੀ ਹਰਨੇਕ ਸਿੰਘ ਜੀ ਪਰਮਜੀਤ ਸਿੰਘ ਜੀ ਜਗਤਾਰ ਸਿੰਘ ਜੀ ਜਸਵਿੰਦਰ ਸਿੰਘ ਜੀ ਬਲਦੇਵ ਸਿੰਘ ਜੀ ਕੁਲਦੀਪ ਕੌਰ ਹਮਨੇਕ ਸਿੰਘ ਜੀ ਆਜੋ ਜੀ ਉਦੋਂ ਬਾਅਦ ਪਰਮਜੀਤ ਸਿੰਘ ਪਰਮਜੀਤ ਸਿੰਘ ਜੀ ਜਗਤਾਰ ਸਿੰਘ ਜੀ ਉਦੋਂ ਬਾਅਦ ਜਗਤਾਰ ਸਿੰਘ ਜੀ ਉਦੋਂ ਬਾਅਦ ਜਸਵਿੰਦਰ ਸਿੰਘ ਜੀ ਬਲਦੇਵ ਸਿੰਘ ਜੀ ਕੁਲਦੀਪ ਕੌਰ ਕੁਲਦੀਪ ਕੌਰ ਜੀ ਕੋਈ ਉਹਦਾ ਘਰ ਦਾ ਮੈਂਬਰ ਹੋਵੇ ਉਹ ਲੈ ਸਕਦਾ ਬਈ ਅੱਗੇ ਨਿਰਮਲ ਸਿੰਘ ਜੀ ਅੱਗੇ ਮਿੱਤਰਪਾਲ ਸਿੰਘ ਅੱਗੇ ਜੀ ਮਿੱਤਰਪਾਲ ਸਿੰਘ ਦੇ ਜੀ ਲਖਰਾਜ ਸਿੰਘ ਲਖਰਾਜ ਹਾਂਜੀ ਇਹ ਤੋਂ ਬਾਅਦ ਹੈਗਾ ਜੀ ਪਿੰਡ ਸਲੇਮਪੁਰ सुरेंद्र ਕੁਮਾਰ ਅਜੀਤ ਕੁਮਾਰ सुरेंद्र ਕੁਮਾਰ ਜੀ ਹੈਗਾ ਬਾਈ ਸਲੇਮਪੁਰ ਪਿੰਡ ਤੋਂ ਸ੍ਰਿੰਦਰ ਕੁਮਾਰ ਹਾਂਜੀ ਹੈਗਾ ਜੀ ਨੈਕਸਟ ਜੀ ਅਜੀਤ ਕੁਮਾਰ ਅਸ਼ੋਕ ਕੁਮਾਰ ਅਜੀਤ ਕੁਮਾਰ ਜੀ ਅੱਗੇ ਅਸ਼ੋਕ ਕੁਮਾਰ ਜੀ ਪੂਜਾ ਰਾਣੀ ਨੀਨਾ ਰਾਣੀ ਉਹਨਾਂ ਦੇ ਘਰ ਦਾ ਮੈਂਬਰ ਹੈ ਕੋ ਲੈ ਲਓ ਬਈ ਪੂਜਾ ਰਾਣੀ ਅੱਜ ਅੱਗੇ ਜੀ ਨੀਨਾ ਰਾਣੀ ਹਾਂਜੀ ਬినੋਦ ਕੁਮਾਰ ਸੰਤ ਕੁਮਾਰ ਹਾਂਜੀ ਹੁਣ ਪਿੰਦਾ ਹੈਗਾ ਜੀ ਮਨੋਲੀ ਸੂਰਤ ਉਹਦੇ ਵਿੱਚ ਜਸਵਿੰਦਰ ਸਿੰਘ ਜੀ ਗੁਰਪ੍ਰੀਤ ਸਿੰਘ ਜੋਗਿੰਦਰ ਸਿੰਘ ਮਨਿੰਦਰ ਸਿੰਘ ਮਾਨਚੰਦ ਆਜੋ ਜੀ ਆਜੋ ਉੱਪਰ ਆਜੋ ਜਸਵਿੰਦਰ ਸਿੰਘ ਗੁਰਪ੍ਰੀਤ ਸਿੰਘ ਆ ਜਾ ਬਈ ਜਗਿੰਦਰ ਸਿੰਘ ਜੀ মানগিন্দ্ৰ লৈ লা বগিন্দ্ৰ ਅੱਗੇ ਸੁਖਵਿੰਦਰ ਸਿੰਘ ਅਸੋਖਵਿੰਦਰ ਹਰਜਿੰਦਰ ਸਿੰਘ ਹਾਂਜੀ ਹਰਜਿੰਦਰ ਸਿੰਘ ਸੁੱਚਾ ਸਿੰਘ ਅਮਰਜੀਤ ਕੌਰ ਮਨਜੀਤ ਜੀ ਹਾਂਜੀ ਅੱਜ 30 ਚ ਮੁਆਵਜ਼ੇ ਦੇ ਸੈਂਕਸ਼ਨ ਚੈੱਕ ਕਿਸਾਨ ਵੀਰਾਂ ਨੂੰ ਦਿੱਤੇ ਗਏ ਨੇ ਤੇ ਆਮ ਆਦਮੀ ਪਾਰਟੀ ਬਹੁਤ-ਬਹੁਤ ਧੰਨਵਾਦ ਹੁਣ ਮੈਂ ਬੇਨਤੀ ਕਰੂੰਗਾ ਡੀਸੀ ਮੈਡਮ ਉਹ ਆਪਣੇ ਵਿਚਾਰ ਤੁਹਾਨੂੰ ਸਾਂਝੇ ਕਰਨ ਬਹੁਤ ਹੀ ਸਤਿਕਾਰਯੋਗ ਮਾਨਯੋਗ ਮੰਤਰੀ ਸਾਹਿਬ ਅਮਨੁਰਾਜੀ ਹਲਕੇ ਦੇ ਐਮਐਲਏ ਨੀਨਾ ਮਿੱਤਲ ਮੈਡਮ ਜੀ ਮੇਰੇ ਨਾਲ ਆਈ ਸਾਰੀ ਮਾਲਮੇਕਪੇ ਦੀ ਟੀਮ ਐਸਟੀ ਮੈਡਮ ਦਮਨਦੀਪ ਕੌਰ ਨਾਇਬ ਤਹਿਸੀਲਦਾਰ ਹਰਜੋਤ ਨਾਇਬ ਤਹਿਸੀਲਦਾਰ ਅੰਮ੍ਰਿਤਾ ਸਾਡੇ ਕਾਨੂੰਗੋ ਪਟਵਾਰੀ ਤੇ ਤਿੰਨਾਂ ਪਿੰਡਾਂ ਦੀ ਆਈ ਸੰਗਤ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਅੱਜ ਜਿਵੇਂ ਕਿ ਸੀਐਮ ਸਾਹਿਬ ਨੇ ਮਾਨਯੋਗ ਸੀਐਮ ਸਾਹਿਬ ਨੇ ਕਿਹਾ ਸੀ ਕਿ ਅਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿੰਨਾ ਵੀ ਫਸਲ ਦਾ ਖਰਾਬਾ ਹੋਇਆ ਉਹਦੇ ਮੁਆਵਜ਼ੇ ਦੀ ਵੰਡ ਕਰਾਂਗੇ ਉਸ ਦੇ ਅਨੁਸਾਰ ਹੀ ਅੱਜ ਬਨੂੜ ਸਬ ਤਹਿਸੀਲ ਤੋਂ ਹਲਕੇ ਰਾਜਪੁਰੇ ਤੋਂ ਇਹਨਾਂ ਤਿੰਨਾਂ ਪਿੰਡਾਂ ਦੀ ਵੰਡ ਇੱਥੇ ਸ਼ੁਰੂ ਕੀਤੀ ਗਈ ਹੈ ਇਹ ਖਰਾਬਾ ਜੀ ਤੁਹਾਡੇ ਖਾਤੇ 'ਚ ਆਏਗਾ ਇਹ ਡਾਇਰੈਕਟ ਬੈਨੀਫਿਸ਼ੀਅਰੀ ਟਰਾਂਸਫਰ ਦੇ ਤਹਿਤ ਸਿੱਧਾ ਅਮਾਊਂਟ ਖਾਤੇ 'ਚ ਆਣਗੇ ਅੱਜ ਇੱਥੇ ਅਸੀਂ ਲਗਭਗ 49 ਲੱਖ ਰੁਪਏ ਦੇ ਸੈਂਕਸ਼ਨ ਜਾਰੀ ਕਰ ਦਿੱਤੀ ਹੈ ਸ਼ਾਮ ਤੱਕ ਤੁਹਾਡੇ ਸਾਰਿਆਂ ਦੇ ਖਾਤੇ 'ਚ ਇਹ ਪੈਸੇ ਆ ਜਾਣਗੇ 30 ਸੈਂਕਸ਼ਨ ਲੈਟਰ ਮਾਨਯੋਗ ਮੰਤਰੀ ਸਾਹਿਬ ਵੱਲੋਂ ਦਿੱਤੇ ਗਏ ਨੇ ਇਹਦੇ ਮੈਂ ਮੁਆਵਜ਼ੇ ਦੀ ਰਕਮ ਬਾਰੇ ਇੱਕ ਵਾਰੀ ਦੱਸਣਾ ਚਾਹਾਂਗੀ ਜਿਸ ਦਾ ਵੀ ਖਰਾਬਾ 75% ਤੋਂ ਵੱਧ ਹੋਇਆ ਹੈ ਉਹਨੂੰ 20000 ਪਰ ਏਕੜ ਦੇ ਹਿਸਾਬ ਨਾਲ ਇਹ ਖਰਾਬਾ ਮਿਲੇਗਾ ਇਹ ਮਾਨਯੋਗ ਸੀਐਮ ਸਾਹਿਬ ਵੱਲੋਂ ਪਹਿਲੀ ਵਾਰ ਇੰਨਾ ਜ਼ਿਆਦਾ ਮੁਆਵਜ਼ਾ ਦਿੱਤਾ ਜਾ ਰਿਹਾ ਹੈ ਇਹ ਹੀ ਰਕਮ ਪਿਛਲੇ ਸਾਲ ਤੱਕ 6000 ਰੁਪਏ 8000 ਰੁਪਏ ਹੁੰਦੀ ਸੀ ਜਿਸ ਨੂੰ ਬਤਾ ਕੇ ਦਾ ਵੀ ਹਜ਼ਾਰ ਰੁਪਏ ਪ੍ਰਤੀ ਏਕੜ ਕਰ ਦਿੱਤਾ ਗਿਆ ਹੈ ਜੇਕਰ ਕਿਸੇ ਨੂੰ ਵੀ ਲੱਗੇ ਕਿ ਸਾਡੀ ਮੁਆਵਜ਼ੇ ਦੀ ਰਕਮ ਸ਼ਾਮ ਤੱਕ ਨਹੀਂ ਆਈ ਤੁਸੀਂ ਸਾਡੇ ਹਲਕੇ ਦੇ ਪਟਵਾਰੀ ਇਕਮ ਸਿੰਘ ਪਟਵਾਰੀ ਨੇ ਜਾਂ ਫਿਰ ਸਾਡੇ ਕਾਨੂੰਗੋ ਤੇ ਨਾਇਬ ਤਹਿਸੀਲਦਾਰ ਕਿਸੇ ਨੂੰ ਤੁਸੀਂ ਨੋਟ ਕਰਾ ਸਕਦੇ ਹੋ ਅਸੀਂ ਕਰੈਕਸ਼ਨ ਕਰ ਦਾਂਗੇ ਤੇ ਮੈਂ ਮਾਨਯੋਗ ਮੰਤਰੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਇੱਥੇ ਆਏ ਤੇ ਮੈਡਮ ਐਮਐਲਏ ਦਾ ਵੀ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਤੇ ਆਪਣੀ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਦੀ ਟੀਮ ਵੱਲੋਂ ਮੇ ਸਾਰੇ ਨੂੰ ਇਹੀ ਯਕੀਨ ਦਿਲਾਉਣਾ ਚਾਹੁੰਦੇ ਆ ਕਿ ਇਹ ਕੰਮ ਸਾਰਾ ਜਿਵੇਂ ਕਿ ਮਾਨਯੋਗ ਸੀਮ ਸਾਹਿਬ ਦੇ ਦਿਸ਼ਾ ਨਿਰਦੇਸ਼ ਹੋਏ ਨੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਸਾਰਾ ਮੁਕੰਮਲ ਕਰ ਲਾਂਗੇ ਕਿਸੇ ਨੂੰ ਵੀ ਇਸ ਨੂੰ ਲੈ ਕੇ ਕੋਈ ਆਬਜੈਕਸ਼ਨ ਹੈ ਕੋਈ ਸ਼ਿਕਾਇਤ ਹੈ ਤੁਸੀਂ ਆਪਣੇ ਹਲਕਾ ਪਟਵਾਰੀ ਨੂੰ ਜਾਂ ਮੈਨੂੰ ਸਿੱਧੇ ਤੌਰ ਤੇ ਵੀ ਦੱਸ ਸਕਦੇ ਹੋ ਅਸੀਂ ਇਨਸ਼ੋਰ ਕਰਾਂਗੇ ਬਾਕੀ ਮੈਂ ਪਿੰਡ ਦੇ ਸਾਰੇ ਹੀ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਹੱਟ ਦੇ ਵੇਲੇ ਸਾਡਾ ਬਹੁਤ ਧਿਆਨ ਬਹੁਤ ਹੀ ਜ਼ਿਆਦਾ ਸਾਥ ਦਿੱਤਾ ਸਰ ਮੈਂ ਦੱਸਣਾ ਚਾਹਾਂਗੀ ਹਾਲਾਂਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੜ੍ਹ ਦਾ ਇਨਾ ਨੁਕਸਾਨ ਨਹੀਂ ਹੋਇਆ ਜੋ ਕਿ ਸਾਡੇ ਬਾਰਡਰ ਜ਼ਿਲ੍ਹੇ ਦੇ ਵਿੱਚ ਹੋਇਆ ਪਰ ਮੋਹਾਲੀ ਦੀ ਸਾਰੀ ਹੀ ਟੀਮ ਸਰ ਪ੍ਰਸ਼ਾਸਨ ਦੀ ਤਾਂ ਸੀਗੀ ਪਰ ਨਾਲ ਹੀ ਸਾਨੂੰ ਲੋਕਾਂ ਵੱਲੋਂ ਬਹੁਤ ਸਪੋਰਟ ਮਿਲਿਆ ਸਾਨੂੰ ਮਤਲਬ ਜਿੱਥੇ ਵੀ ਕੋਈ ਵੀ ਕੰਪਲੇਂਟ ਆਂਦੀ ਸੀ ਕਿ ਇੱਥੇ ਪਾਣੀ ਵਧਣ ਲੱਗਿਆ ਜਾਂ ਫਿਰ ਬੰਨੂ ਚੋਟ ਹੈ ਵੀ ਇਨਸ਼ੋਰਟ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਖਾਸ ਤੌਰ ਤੇ ਕਗਰ ਦਾ 2023 ਵਾਲੀ ਹੜ੍ਹ ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ ਸੀ ਪਰ ਸਾਡਾ ਸਰ ਕਿਤੇ ਵੀ ਬੰਨ ਨੂੰ ਕੋਈ ਚੋਟ ਨਹੀਂ ਲੱਗੀ ਅਸੀਂ ਇਨਸ਼ੋਰ ਕੀਤਾ ਕਗਰ ਦੇ ਨਾਲ ਸਰ ਡੇਰਾ ਪਸੀ ਦੇ ਕੁਝ ਪਿੰਡ ਪਿੰਦੇ ਤੇ ਸਰਸਨੀ ਦਿਵਾਨਾ ਵਗੈਰਾ ਉੱਥੇ ਸਰ ਕਾਫੀ ਮਾਰ ਲੱਗੀ ਸੀ ਬਟ ਵੀ ਇਨਸ਼ੋਰਡ ਕਿ ਸਾਰੇ ਬੰਨ ਟਾਈਮਲੀ ਰੀਸਟੋਰ ਕਰ ਦਿੱਤੇ ਗਏ ਕੁਝ ਸਰ ਪਟਿਆਲਾ ਕੀ rau ਸੁਕਨਾ ਚੋ ਇਹਨਾਂ ਦਾ ਵੀ ਪਾਣੀ ਕਾਫੀ ਰਿਲੀਜ਼ ਹੋਇਆ ਫੋਰਚਨਟਲੀ ਸਰ ਕਿਤੇ ਵੀ ਸਾਰਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ ਤੇ ਮੈਂ ਉਮੀਦ ਕਰਦੇ ਆ ਕਿ ਅੱਗੇ ਵੀ ਇਸੇ ਤਰ੍ਹਾਂ ਜੇਕਰ ਕਿਸੇ ਨੂੰ ਕੋਈ ਤਕਲੀਫ ਆਂਦੀ ਹੈ ਪ੍ਰਸ਼ਾਸਨਿਕ ਤੌਰ ਤੇ ਮੇਰੀ ਸਾਰੀ ਪ੍ਰਸ਼ਾਸਨ ਦੀ ਟੀਮ ਤੁਹਾਡੇ ਨਾਲ ਮੌਜੂਦ ਹੈ ਮੈਂ ਇੱਕ ਵਾਰੀ ਫੇਰ ਸਾਰਾ ਦਾ ਧੰਨਵਾਦ ਕਰਦੀ ਆ ਤੇ ਨਾਲ ਹੀ ਇਹ ਯਕੀਨ ਵੀ ਦਿਲਾਂਦੇ ਆ ਕਿ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਵੱਲੋਂ ਇਹ ਇਨਸ਼ੋਰ ਕੀਤਾ ਜਾਵੇਗਾ ਕਿ ਸਾਰੀ ਮੌਜੂਦੀ ਰਕਮ ਸਾਰਿਆਂ ਨੂੰ ਟ੍ਰਾਂਸਪੇਰੈਂਸੀ ਦੇ ਨਾਲ ਵੰਡੀ ਜਾਵੇ ਥੈਂਕ ਯੂ ਵੈਰੀ ਮੱਚ ਹਾਂਜੀ ਇਹ ਸਨ ਸਾਡੇ ਮੋਹਾਲੀ ਦੇ ਡੀਸੀ ਸਾਹਿਬ ਪੈਣ ਕੋਮਲ ਮਿੱਤਲ ਜੀ ਜਿਨ੍ਹਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਹੁਣ ਇੱਕ ਵਾਰ ਦੁਬਾਰਾ ਧੰਨਵਾਦ ਕਰਨਾ ਚਾਹੁੰਦਾ ਹੈ ਪੰਜਾਬ ਸੁਪਾ ਪ੍ਰਧਾਨ ਸ੍ਰੀ ਅਮਨਰੋੜਾ ਜੀ ਹਲਕੇ ਦੇ ਐਮਐਲਏ ਸ੍ਰੀ ਨਿੰਮ ਮਿੱਤਲ ਜੀ ਡੀਸੀ ਸਾਹਿਬ ਸ਼੍ਰੀਮਤੀ ਕੋਮਲ ਮਿੱਤਲ ਜੀ ਐਸਡੀਐਮ ਸਾਹਿਬ ਸ਼੍ਰੀਮਤੀ ਦਮਨਦੀਪ ਕੌਰ ਜੀ ਨੈਤ ਤਹਿਸੀਲਦਾਰ ਸਾਹਿਬ ਸ਼੍ਰੀਮਤੀ ਅਮਰਤਾ ਕੁਲਵਾ ਅਗਰਵਾਲ ਜੀ ਨੈਤ ਤਹਿਸੀਲਦਾਰ ਮੁਹਾਲੀ ਸਰਦਾਰ ਹਜੋ ਸਿੰਘ ਜੀ ਡੀਪੀ ਆਰੋ ਮੁਹਾਲੀ ਰਵਿੰਦਰ ਸਿੰਘ ਜੀ ਪਟਵਾਰੀ ਸਾਹਿਬ ਕਨਗੋ ਸਾਹਿਬ ਸੂਮੂ ਸਮੂਹ ਪੰਚਾਇਤਾਂ ਤੋਂ ਪਹੁੰਚੇ ਇੱਥੇ ਕਿਸਾਨ ਵੀਰ ਪੰਚ ਸਰਪੰਚ ਜਿੰਨੇ ਵੀ ਸਾਰੇ ਇੱਥੇ ਭਰਾ ਪਹੁੰਚੇ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਲਾਸਟ ਵਿੱਚ ਮੈਂ ਬੇਨਤੀ ਕਰੂੰਗਾ ਕਿ ਹੁਣ ਜੋ ਵੀ ਇੱਥੇ ਕਿਸਾਨ ਵੀਰ ਆਏ ਨੇ ਉਹਨਾਂ ਵਾਸਤੇ ਚਾਹ ਪਾਣੀ ਦਾ ਪ੍ਰਬੰਧ ਹੈ ਉਹ ਚਾਹ ਪਾਣੀ ਪੀ ਕੇ ਜਾਣ